ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਸਾਰ ਸਾਇਕਲ ਦਿਵਸ ਤੇ ਰਘਬੀਰ ਸਿੰਘ ਕੱਟੂ ਵਾਲੇ ਵੱਲੋਂ ਕੁਝ ਕੁ ਬੋਲੀਆਂ।
ਮੇਰਿਓ ਭਰਾਵੋ, ਮੇਰਿਓ ਵੀਰਨੋ, ਸੁਣ ਲਓ ਨਿਆਣਾ ਸਿਆਣਾ, ਹਵਾ ਮੁਤਾਬਕ ਕਰੀਏ ਓਹਲਾ, ਨਹੀਂ ਵਰਤ ਜਾਊਗਾ ਭਾਣਾ। ਤੰਦਰੁਸਤੀ ਦੀ ਰੀਸ ਨਾ ਕੋਈ, ਟਪਲਾ ਨਾ ਖਾ, ਟਪਲਾ ਨਾ ਖਾ ਜਾਣਾ। ਕਈ ਰੋਗਾਂ ਤੋਂ ਛੁੱਟੂ ਖਹਿੜਾ, ਨਾਲੇ ਹਜ਼ਮ ਆਊਗਾ, ਨਾਲੇ ਹਜ਼ਮ ਆਊਗਾ ਖਾਣਾ। ਸਵਾਰੀ ਮੁਫਤ ਵਾਲੀ, ਕਰ ਲੈ ਗੌਰ ਅਣਜਾਣਾ, ਸਵਾਰੀ ਮੁਫਤ ਵਾਲੀ, ਕਰ ਲੈ ਗੌਰ ਅਣਜਾਣਾ, ਸਵਾਰੀ ਮੁਫਤ ਵਾਲੀ। ਸਿਆਣੇ ਦਾ ਕਿਹਾ ਔਲੇ ਦਾ ਖਾਧਾ, ਨਤੀਜੇ ਆਉਂਦੇ ਬੜੇ ਨਿਆਰੇ। ਸਮਾਂ ਲੰਘਿਆ ਹੱਥ ਨਾ ਆਵੇ, ਸਮਾਂ ਲੰਘਿਆ ਹੱਥ ਨਾ ਆਵੇ। ਵੇਖ ਚਾਦਰ ਪੈਰ ਪਸਾਰੇ, ਫੁਕਰਿਆਂ ਦੇ ਘਰ ਨਾ ਵਸਦੇ, ਕਦੇ ਪੈਂਦੇ ਨਹੀਂ, ਕਦੇ ਪੈਂਦੇ ਨਹੀਂ ਚੁਬਾਰੇ। ਨਾਲੇ ਸਿਹਤ ਨਾਲੇ ਬਚਤ, ਲਈਏ ਸਾਇਕਲ ਤੇ, ਲਈਏ ਸਾਇਕਲ ਤੇ ਨਜ਼ਾਰੇ। ਚੰਗੀਆਂ ਗੱਲਾਂ ਦੀ ਕਰੀਏ ਰੀਸਾਂ ਸਾਰੇ, ਚੰਗੀਆਂ ਗੱਲਾਂ ਦੀ ਕਰੀਏ ਰੀਸਾਂ ਸਾਰੇ, ਚੰਗੀਆਂ ਗੱਲਾਂ ਦੀ। ਪ੍ਰਦੂਸ਼ਣ ਨੂੰ ਘਟਾਉਣ ਖਾਤਰ ਮਿਲ ਕੇ ਜ਼ੋਰ ਲਗਾਈਏ, ਵੀ ਕੁਦਰਤ ਨਾਲ ਨਾ ਲਈਏ ਪੰਗੇ, ਕੁਦਰਤ ਨਾਲ ਨਾ ਲਈਏ ਪੰਗੇ, ਨਾ ਜ਼ਿੰਦਗੀ ਨਰਕ ਬਣਾਈਏ। ਹਵਾ ਨੂੰ ਸ਼ੁੱਧ ਜੇ ਰੱਖਣਾ, ਸਾਇਕਲ ਵੱਧ, ਸਾਇਕਲ ਵੱਧ ਚਲਾਈਏ। ਭੁੱਲਿਆਂ ਨੂੰ ਦੱਸ ਕੇ ਫਾਇਦੇ ਪਿਆਰ ਨਾਲ, ਪਿਆਰ ਨਾਲ ਸਮਝਾਈਏ। ਜ਼ਿੰਦਗੀ ਦੇ ਡੱਬਿਆਂ ਨੂੰ ਲੀਹ ਤੇ ਮੋੜ ਲਿਆਈਏ, ਜ਼ਿੰਦਗੀ ਦੇ ਡੱਬਿਆਂ ਨੂੰ ਲੀਹ ਤੇ ਮੋੜ ਲਿਆਈਏ, ਜ਼ਿੰਦਗੀ ਦੇ ਡੱਬਿਆਂ ਨੂੰ। ਮੋਟਰਸਾਈਕਲ, ਕਾਰ, ਸਕੂਟਰ ਬੋਝ ਜੇਬ ਤੇ ਪਾਵੇ, ਵੀ ਤੇਲ ਮੁੱਕਣ ਦਾ ਫਿਕਰ ਨਾ ਕੋਈ। ਸਾਈਕਲ ਜਿਹੜਾ ਚਲਾਵੇ, ਨਾ ਧੂੰਆਂ ਨਾ ਕੋਈ ਰੌਲਾ, ਚੁੱਪ ਕਰਕੇ ਲੰਘ, ਚੁੱਪ ਕਰਕੇ ਲੰਘ ਜਾਵੇ, ਵਿਘਨ ਪਾਵੇ ਨਾ ਵਿੱਚ ਟ੍ਰੈਫਿਕ, ਰਤਾ ਦੇਰ ਨਾ, ਰਤਾ ਦੇਰ ਨਾ ਲਾਵੇ। ਸਾਈਕਲ ਮਿੱਤਰਾਂ ਦਾ ਚੰਗੀ ਨੀਂਦ ਲਿਆਵੇ, ਸਾਈਕਲ ਮਿੱਤਰਾਂ ਦਾ ਚੰਗੀ ਨੀਂਦ ਲਿਆਵੇ, ਸਾਈਕਲ ਮਿੱਤਰਾਂ ਦਾ। ਵਾਤਾਵਰਨ ਜੇ ਸੁੱਧ ਜੇ ਰੱਖਣਾ, ਮੁੜਕਾ ਪਊਗਾ ਸਹਿਣਾ, ਵੀ ਕਸਰਤ ਕਰਨੀ ਬੜੀ ਜ਼ਰੂਰੀ, ਕਸਰਤ ਕਰਨੀ ਬੜੀ ਜ਼ਰੂਰੀ। ਵਾਧੂ ਪੇਟ ਵਧਣ ਨਾ ਦੇਣਾ, ਨਾ ਹਿੰਗ ਲੱਗੇ ਨਾ ਫਟਕੜੀ, ਨਾ ਹਿੰਗ ਨਾ ਲੱਗੇ ਫਟਕੜੀ, ਨਾ ਝੰਜਟ ਵਿੱਚ ਪੈਣਾ। ਕੱਟੂ ਵਾਲਿਆ ਛੱਡ ਦੇ ਅੜੀਆਂ, ਜੇ ਆਨੰਦ ਜ਼ਿੰਦਗੀ ਦਾ ਲੈਣਾ, ਚੜ੍ਹ ਜਾ ਸਾਇਕਲ ਤੇ। ਮੰਨ ਡਾਕਟਰ ਦਾ ਕਹਿਣਾ, ਚੜ੍ਹ ਜਾ ਸਾਇਕਲ ਤੇ। ਮੰਨ ਡਾਕਟਰ ਦਾ ਕਹਿਣਾ, ਚੜ੍ਹ ਜਾ ਸਾਇਕਲ ਤੇ। ਮੰਨ ਡਾਕਟਰ ਦਾ ਕਹਿਣਾ, ਚੜ੍ਹ ਜਾ ਸਾਇਕਲ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।